ਤੇ ਗੱਲ ਕਰ ਰਹੇ ਹਾਂ, ਉਹ ਬਹੁਤ ਹੀ ਜ਼ਿਆਦਾ ਹੈਰਾਨ ਕਰਨ ਵਾਲਾ ਹੈ ਕਿ ਲੋਕ, ਜੇਕਰ ਤੁਹਾਡੇ ਕੋਲ ਬਹੁਤ ਜ਼ਿਆਦਾ ਪੈਸਾ ਹੋਵੇ ਲੇਕਿਨ ਤੁਹਾਨੂੰ ਉਸ ਪੈਸੇ ਦੀ ਵੈਲਿਊ ਨਹੀਂ ਹੈ, ਤੇ ਕੋਈ ਦੂਜਾ ਇਨਸਾਨ ਆਵੇਗਾ ਤੇ ਤੁਹਾਡੇ ਕੋਲ ਉਹ ਜੋ ਪੈਸਾ ਹੈ ਲੈ ਲਵੇਗਾ। ਸੋ ਇਸੇ ਤਰ੍ਹਾਂ ਤੁਹਾਡਾ ਜੋ ਕੀਮਤੀ ਟਾਈਮ ਹੈ, ਜੇਕਰ ਤੁਹਾਨੂੰ ਇਸ ਦੀ ਵੈਲਿਊ ਨਹੀਂ ਹੈ, ਤਾਂ ਇਸ ਤਰ੍ਹਾਂ ਦੇ ਵੀ ਕੋਈ ਇਨਸਾਨ, ਇਸ ਤਰ੍ਹਾਂ ਦੀ ਵੀ ਕੰਪਨੀ ਕੋਈ ਹੋਵੇਗੀ ਜੋ ਤੁਹਾਡਾ ਕੀਮਤੀ ਟਾਈਮ ਆ ਉਹ ਲੈ ਲਵੇਗੀ। ਸੋ ਸਭ ਤੋਂ ਜ਼ਰੂਰੀ ਹੈ ਤੁਹਾਡਾ ਜੋ ਕੀਮਤੀ ਟਾਈਮ। ਸੋ ਕਦੀ ਵੀ ਕਿਸੇ ਨੂੰ ਇਹ ਸ਼ੋਅ ਨਾ ਕਰਾਓ ਕਿ ਮੈਂ ਫ੍ਰੀ ਹਾਂ, ਮੈਂ ਟਾਈਮ ਪਾਸ ਕਰ ਰਿਹਾ ਜਾਂ ਮੇਰੇ ਕੋਲ ਕੋਈ ਕੰਮ ਨਹੀਂ ਹੈ। ਹਮੇਸ਼ਾ ਆਪਣੇ ਆਪ ਨੂੰ ਬਿਜੀ ਰੱਖੋ। ਜਦੋਂ ਲੋਕ, ਤੁਹਾਡੇ ਆਸ-ਪਾਸ ਦੇ ਲੋਕ, ਤੁਹਾਡੇ ਨਾਲ ਰਹਿਣ ਵਾਲੇ ਇਹ ਦੇਖਣਗੇ ਕਿ ਨਹੀਂ, ਇਹ ਬੰਦਾ ਕੁਝ ਕੰਮ ਕਰ ਰਿਹਾ ਹੈ, ਤਾਂ ਕਦੀ ਵੀ ਤੁਹਾਨੂੰ ਆਪਣਾ ਕੰਮ ਜਾਂ ਆਪਣੇ ਪਲਾਨ ਦੇ ਅਕੋਰਡਿੰਗ ਨਹੀਂ ਚਲਾਉਣਗੇ, ਕਿਉਂਕਿ ਤੁਹਾਡੇ ਖੁਦ ਦੇ ਪਲਾਨ ਹੋਣਗੇ। ਸੋ ਬਹੁਤ ਲੋੜ ਹੈ ਅੱਜ ਲੋਕਾਂ ਨੂੰ ਕਿ ਆਪਣੇ ਆਪ ਨੂੰ ਬਿਜੀ ਰੱਖਣ ਵਾਸਤੇ। ਜੇਕਰ ਲੋਕੀ ਬਿਜੀ ਰੱਖਦੇ ਵੀ ਆ ਤਾਂ ਉਹ ਰੱਖਦੇ ਆ ਟੀਵੀ ਦੇਖੀ ਜਾਣਗੇ, ਮੈਚ ਦੇਖੀ ਜਾਣਗੇ ਜਾਂ ਫੋਨ ਸਕਰੋਲ ਕਰੀ ਜਾਣਗੇ, ਫੋਨਾਂ ਤੇ ਗੇਮਾਂ ਖੇਡੀ ਜਾਣਗੇ। ਇਹਨਾਂ ਫਜ਼ੂਲ ਕੰਮਾਂ ਦੇ ਵਿੱਚ ਬਿਜੀ ਰੱਖਣ ਦੇ ਨਾਲ ਵੀ ਜੋ ਟਾਈਮ ਆ ਉਹ ਖਰਾਬ ਹੁੰਦਾ ਹੈ। ਜੇਕਰ ਤੁਸੀਂ ਖੁਦ ਨੂੰ ਬਿਜੀ ਰੱਖਣਾ ਹੈ ਤਾਂ ਹਮੇਸ਼ਾ ਆਪਣੇ ਆਪ ਤੇ ਖੋਜ ਕਰੋ। ਤੁਹਾਨੂੰ ਬਾਹਰ ਕੋਈ ਖੋਜ ਕਰਨ ਦੀ ਲੋੜ ਨਹੀਂ ਹੈ। ਆਪਣੇ ਆਪ ਨੂੰ ਸਰਚ ਕਰੋ ਕਿ ਮੇਰੇ ਅੰਦਰ ਕੀ ਟੈਲੈਂਟ ਹੈ, ਮੈਂ ਕੀ ਕੰਮ ਕਰਨਾ ਹੈ, ਮੇਰੀ ਜ਼ਿੰਦਗੀ ਦਾ ਏਮ ਕੀ ਹੈ। ਜਦੋਂ ਆਪਣਾ ਤੁਸੀਂ ਥੋੜ੍ਹਾ ਜਿਹਾ ਟਾਈਮ ਵੀ ਆਪਣੇ ਲਈ ਕੱਢੋਗੇ ਤੇ ਲੋਕਾਂ ਨੂੰ ਪਤਾ ਲੱਗ ਜਾਵੇਗਾ ਕਿ ਨਹੀਂ, ਇਹ ਜੋ ਬੰਦਾ ਹੈ ਇਹ ਖੁਦ ਵਾਸਤੇ ਕੁਝ ਕੰਮ ਕਰ ਰਿਹਾ ਹੈ, ਅਸੀਂ ਇਸ ਨੂੰ ਕੁਝ ਨਹੀਂ ਕਹਿ ਸਕਦੇ। ਸੋ ਅੱਜ ਕਈ ਲੋਕਾਂ ਦਾ ਜੋ ਟਾਈਮ ਆ ਉਹ ਜੋ ਦੂਸਰੇ ਲੋਕ ਵਰਤ ਰਹੇ ਹਨ, ਜੋ ਸਭ ਤੋਂ ਜ਼ਰੂਰੀ ਅੱਜ ਦੀ ਡੇਟ ਦੇ ਵਿੱਚ ਉਹ ਤੁਹਾਡੇ ਕੋਲ ਕੀਮਤੀ ਟਾਈਮ ਹੈ। ਜੇ ਇਹ ਵੀ ਕੋਈ ਹੋਰ ਲੈ ਗਿਆ ਤਾਂ ਤੁਹਾਡੇ ਕੋਲ ਸਿਰਫ ਪਛਤਾਵਾ ਹੀ ਰਹਿ ਜਾਏਗਾ। ਸੋ ਹਮੇਸ਼ਾ ਆਪਣੇ ਜੋ ਟਾਈਮ ਦੀ।